ਅੱਜ ਭਵਾਨੀਗੜ੍ਹ ਇੱਥੋਂ ਦੇ ਨੇੜਲੇ ਪਿੰਡ ਰਾਮਪੁਰਾ ਰੋਡ ਤੇ ਖੇਤਾਂ ਦੇ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦਾ ਕਾਰਨ ਕੁਝ ਪਤਾ ਨਹੀਂ ਲੱਗ ਸਕਿਆ। ਕਿਸਾਨ ਹਰਵਿੰਦਰ ਸਿੰਘ ਨੇ ਦੱਸਿਆ ਕਿ ਦੁਪਹਿਰ ਸਮੇਂ ਖੇਤਾਂ 'ਚ ਅਚਾਨਕ ਅੱਗ ਲੱਗਣ ਕਾਰਨ ਆਪਣੇ ਖੇਤਾਂ ਵਿੱਚ ਜਾ ਵੜੀ, ਜਿਸ ਦੌਰਾਨ ਟਰੈਕਟਰ ਦੀ ਮਦਦ ਨਾਲ ਖੇਤਾਂ 'ਚ ਵਾਹੀ ਕੀਤੀ ਗਈ। ਮੁਹੱਲਾ ਵਾਸੀਆਂ ਨੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚ ਗਈ ਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਹਰਵਿੰਦਰ ਸਿੰਘ ਨੇ ਦੱਸਿਆ ਕਿ ਅੱਗ ਦੀ ਘਟਨਾ ਦੋਵੇਂ ਕਿਸਾਨਾਂ ਦੀ ਪੰਜ ਤੋਂ ਛੇ ਏਕੜ ਤੂੜੀ ਬਣਾਉਣ ਵਾ ਯੋਗ ਨਾੜ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ, ਹਜ਼ਾਰਾਂ ਰੁਪਈਏ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਕਿਸਾ ਸਰਕਾਰ ਤੋਂ ਮਦਦ ਤੇ ਮੁਆਵਜ਼ੇ ਦੀ ਮੰਗ ਕੀਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਅੱਗ ਤੇ ਤਾਂ ਪੂਰੀ ਤਰ੍ਹਾਂ ਕਾਬੂ ਪਾ ਲਿੱਤਾ ਗਿਆ ਤੇ ਮੇਜਰ ਫਾਈਵ ਗ੍ਰੇਡ ਵੀ ਪਹੁੰਚ ਚੁੱਕੀ ਹੈਗੀ, ਦੇਖ ਸਕਦੇ ਹੋਗੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਪੈ ਚੁੱਕਿਆ।
ਉਹ ਲੈ ਗਰੰਟੀ ਹੈ।
ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ।
ਇਹ ਜੋ ਅੱਗ ਲੱਗੀ ਹੈਗੀ ਆਪਣੇ ਖੇਤ 'ਚ ਲੱਗੀ ਆ?
ਇਹ ਆਪਣੇ ਗਾਹਾਂ ਤੋਂ ਲੱਗੀ ਹੋਈ ਆਈ ਆ ਬਾਈ, ਗਾਹਾਂ ਤੋਂ ਮੱਚ ਕੇ ਆਇਆਗਾ, ਪੰਜ ਕਿੱਲਿਆਂ ਤੋਂ ਪਲੱਸ ਹੀ ਹੈ ਥਾਂ।
ਅੱਛਾ ਜੀ।
ਤੇ ਉੱਥੋਂ ਆ ਕੇ ਮੂਹਰੋਂ ਫਿਰ ਫਟਾਫਟ ਟਰੈਕਟਰ ਨਾਲ ਬਾਹੀ ਕੀਤੀ। ਉਹ ਕੁਦਰਤੀ ਸਵੇਰੇ ਮੇਰੀ ਬਾਹੀ ਕਰੀ ਹੋਈ ਸੀ ਉੱਧਰ, ਤਾਂ ਉਹਦੇ ਕਰਕੇ ਕੁਛ ਬੱਚਤ ਰਹਿ ਗਈ ਤੇ ਕੁਛ ਇੱਧਰੋਂ ਹਵਾ ਮੁੜ ਗਈ।
ਹਾਂਜੀ।
ਅਸੀਂ ਪੂਰੇ ਮੂਹਰੇ ਮੂਹਰੇ ਫਟਾਫਟ ਟਰੈਕਟਰ ਫੇਰੇ, ਫੇਰ ਕੇ ਫਟਾਫਟ ਫਿਰ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ।
ਐਤਨੇ ਤੁਸੀਂ ਆ ਗਏ ਭਾਈ।
ਅੱਛਾ ਜੀ।
ਹਾਂ,
ਇਹ ਅੱਗ ਲੱਗਣ ਤੋਂ ਫਾਈਵ ਫਾਈਵ ਗ੍ਰੇਡ ਕਿੰਨੇ ਕੁ ਸਮੇਂ ਬਾਅਦ ਚ ਆ ਚੁੱਕੀ ਹੈ?
ਇਹ ਆ ਗਏ ਮਤਲਬ ਘੱਟੋ ਘੱਟ ਦਸ ਬਾਰਾਂ ਮਿੰਟ ਬਾਅਦ ਆ ਗਏ।
ਅੱਛਾ, ਅੱਗ ਤੇ ਕਾਬੂ ਪਾ ਲਿੱਤਾ ਕਿਤੇ ਇਹਨੇ ਆਉਣ ਤੋਂ ਪਹਿਲਾਂ ਪਹਿਲਾਂ?
ਹਾਂ ਹਾਂ, ਇਹਨਾਂ ਦੇ ਆਉਣ ਤੋਂ ਪਹਿਲਾਂ ਅੱਗ 'ਤੇ ਕਾਬੂ ਪਾ ਲਿੱਤਾ ਸੀਗਾ ਅਤੇ ਮਾੜਾ ਮੋਟਾ ਜਿਹੜਾ ਹੁਣ ਸੇਕ ਗਾਹਾਂ ਵਧਣ ਦਾ ਸੀਗਾ, ਉਹ ਹੁਣ ਬਿਲਕੁਲ ਰੁਕ ਜੂਗਾ, ਹੁਣ ਨੁਕਸਾਨ ਦਾ ਡਰ ਨਹੀਂ ਰਹੂਗਾ।
ਜੀ ਜੀ। ਸੰਘਣੀ ਸੰਘਣੀ ਆਬਾਦੀ ਵਾਲਾ ਏਰੀਆ ਹੈਗਾ।
ਹਾਂ, ਸੰਘਣੀ ਆਬਾਦੀ ਵਾਲਾ ਡੇਰੀ ਏਰੀਆ ਅਤੇ ਮੂਹਰੇ ਘਰਾਂ ਨੂੰ ਵੀ ਅੱਗ ਲੱਗ ਸਕਦੀ ਸੀ, ਬਹੁਤ ਔਖਾ ਸੀਗਾ, ਕਿਉਂ ਬਾਲਣ ਬੂਲਣ ਪਏ ਹੁੰਦੇ ਨੇ, ਬਾੜਾ ਬੂੜਾ ਦੇ ਡੱਕੇ ਲੱਗੇ ਹੁੰਦੇ ਨੇ।
ਬਿਲਕੁਲ ਜੀ। ਹਾਂ
ਇਸ ਲਈ ਇੱਕ ਤਾਪਮਾਨ ਬਹੁਤ ਗਰਮ ਹੋਇਆ ਹੋਇਆ, ਸਿਖਰ ਦੁਪਹਿਰੇ ਦਾ ਕੰਮ ਹੈ।
ਜੀ ਜੀ।
ਵੀਰ ਜੀ, ਮੇਰਾ ਨਾਮ ਗੁਰਦਾਸ ਸਿੰਘ ਹੈ ਜੀ, ਫਾਇਰ ਬ੍ਰਿਗੇਡ ਸੰਗਰੂਰ ਤੋਂ। ਸਾਨੂੰ ਆਪਣੇ ਦਫ਼ਤਰ ਵਿਖੇ ਫੋਨ ਆਇਆ ਸੀ ਵੀ ਜਿਹੜੀ ਭਵਾਨੀਗੜ੍ਹ ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਆਪਦਾ ਜਿਹੜਾ ਫਾਇਰ ਟੈਂਡਰ ਲੈ ਕੇ ਇੱਥੇ ਪਹੁੰਚੇ ਹਾਂ ਜੀ ਤੇ ਅੱਗ ਤੇ ਕਾਬੂ ਪਾ ਲਿਆ ਜੀ। ਕੁਛ ਸਾਡੇ ਆਉਣ ਤੋਂ ਪਹਿਲਾਂ ਜਿਹੜੇ ਖੇਤ ਦੇ ਜ਼ਿਮੀਂਦਾਰ ਸੀ, ਉਹਨਾਂ ਨੇ ਵੀ ਕੰਟਰੋਲ ਕੀਤੀ ਆ, ਕੁਛ ਆ ਕੇ ਅਸੀਂ ਇੱਥੇ ਨਾਲ ਆਪਦੇ ਫਾਇਰ ਟੈਂਡਰ ਨਾਲ ਅੱਗ ਤੇ ਕਾਬੂ ਪਾਇਆ।
ਤੁਸੀਂ ਫੋਨ ਕਰਨ ਤੋਂ ਸਮ ਕਿੰਨੇ ਕੁ ਸਮੇਂ ਬਾਅਦ ਪਹੁੰਚ ਗਏ ਸੀਗੇ?
ਬਸ ਸਾਨੂੰ ਫੋਨ ਆਇਆ ਤੁਰੰਤ ਅਸੀਂ ਨਾਲ ਦੀ ਨਾਲ ਆਪਦਾ ਜਿਹੜਾ ਫਾਇਰ ਟੈਂਡਰ ਲੈ ਕੇ ਉ- ਉਸੇ ਇੱਕਦਮ ਅੱਗ ਤੇ ਆ ਕੇ ਅਸੀਂ ਆਪਣਾ ਇੱਥੇ ਆ ਕੇ ਕੰਮ ਕੀਤਾ ਜੀ।